ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ, ਆਪਾਂ ਨੌ ਕੱਟੀਆਂ ਤੁਹਾਨੂੰ ਦਿਖਾ ਦਿਆਂਗੇ ਬਾਈ ਤਾਰੀ ਦੇ ਘਰੋਂ। ਲਗਭਗ ਇੱਕ ਸਾਲ ਦੀ ਉਮਰ ਤੋਂ ਲੈ ਕੇ ਸਵਾ ਸਾਲ, ਡੇਢ ਸਾਲ, ਪੌਣੇ ਦੋ ਸਾਲ, ਦੋ ਸਾਲ, ਢਾਈ ਸਾਲ, ਸਵਾ ਦੋ ਸਾਲ, ਸਾਰੀ ਉਮਰ ਦੇ ਤੁਹਾਨੂੰ ਕੱਟੀਆਂ ਮਿਲ ਜਾਣਗੀਆਂ ਲਗਭਗ। ਤੇ ਸਾਰਿਆਂ ਕੱਟਾਂ ਦੇ ਥਣ ਜਿਹੜੇ ਚਾਰ ਚਾਰ ਹੋਣਗੇ, ਤਕਰੀਬਨ ਸਾਰਿਆਂ ਕੱਟਾਂ ਹੀ ਖੀਰੀਆਂ ਹੋਣ। ਜੇ ਇੱਕ ਦੀ ਦੋ ਦੰਦ ਹੋਊਗੀ ਤਾਂ ਤੁਹਾਨੂੰ ਦੱਸ ਕੇ ਦੇ ਦਾਂਗੇ ਵੀ ਆਹ ਕੱਟੀ ਦੋ ਦੰਦ ਆ, ਬਾਕੀ ਸਾਰਿਆਂ ਖੀਰੀਆਂ, ਠੀਕ ਹੈ। ਤੇ ਬਾਕੀ ਫੇਰ ਵੀ ਜਿਹੜਾ ਭਰਾ ਜੇ ਵਿੱਚੋਂ ਪੈਸੇ ਲਊ, ਉਹਦੀ ਤਸੱਲੀ ਕਿਸੇ ਵੀ ਢੰਗ ਦੇ ਨਾਲ ਕਰ ਸਕਦਾਗਾ। ਤੇ ਵੀਡੀਓ ਪੂਰੀ ਗੌਰ ਨਾਲ ਲਾਸਟ ਤੱਕ ਦੇਖਣੀ ਆ, ਫਿਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ। ਤੇ ਬਾਕੀ ਕਰਦੇ ਆ ਬਾਈ ਤਾਰੀ ਨਾਲ ਗੱਲਬਾਤ ਆਪਾਂ ਵੀ ਕੀ ਡਿਟੇਲ ਆ। ਬਾਈ ਤਾਰੀ, ਕੀ ਹਾਲ ਆ?
ਠੀਕ ਠਾਕ ਵੀਰ ਜੀ, ਕਿਰਪਾ ਬਾਬੇ ਨਾਨਕ ਦੀ, ਮਿਹਰਾਂ ਸੱਚੇ ਪਾਤਸ਼ਾਹ ਦੀਆਂ।
ਅੱਛਾ ਜੀ, ਤੇ ਆਪਣਾ ਐਡਰੈਸ ਬੋਲ ਦਈਏ ਪਹਿਲਾਂ ਤਾਂ।
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈ ਹੈ, ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਵੀਰੇ ਆਪਣਾ ਬਠਿੰਡਾ।
ਹੂੰ ਹੂੰ ਠੀਕ ਹੈ। ਤੇ ਸੰਪਰਕ ਨੰਬਰ?
ਸੰਪਰਕ ਨੰਬਰ ਹੈਗਾ ਵੀਰ ਜੀ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਅੱਜ ਨੌ ਕੱਟੀਆਂ?
ਨੌ ਕੱਟੀਆਂ ਵੀਰੇ, ਤੇ ਮਾਲਕ ਦੀ ਕਿਰਪਾ ਇੰਨੀ ਗੱਲ ਰੱਖੇ ਵੀ ਨੌ ਦੀਆਂ ਨੌ ਖੀਰੀਆਂ।
ਠੀਕ ਹੈ।
ਹਾਂ, ਆਹ ਵੱਡੀ ਕੱਟੀ ਹੈ ਜਿਹੜੀ ਆਪਾਂ ਇੱਕ ਨੰਬਰ ਤੇ ਤੋਰ ਕੇ ਦਿਖਾਵਾਂਗੇ, ਤੇ ਦੰਦ 'ਚ ਬਿਰਲ ਜ਼ਰੂਰ ਪਈ ਵੀ ਹੈ। ਇਹ ਹੁਣ ਵੀ ਦੰਦ ਸੱਟ ਸਕਦੀ ਹੈ, ਮਹੀਨੇ ਨੂੰ ਵੀ ਸੱਟ ਸਕਦੀ ਹੈ, ਦੋ ਨੂੰ ਵੀ ਸੱਟ ਸਕਦੀ ਹੈ।
ਦੋ ਅੰਦ ਹੁਣ
ਫਿਲਹਾਲ ਅੱਜ ਦੀ ਘੜੀ ਆ ਜਿਹੜੀ ਇਹ ਕੱਟੀ ਮੂੰਹ ਪੱਟ ਕੇ ਦਿਖਾ ਸਕਦੇ ਆ, ਖੀਰੀ ਆ ਜੀ ਵੀਰੇ।
ਖੀਰੀ ਆ, ਥਾਣ ਸਾਰਾ ਚਾਰ ਚਾਰ।
ਮੈਂ ਕਿਹਾ ਵੀਰੇ ਸਾਰੀਆਂ ਦੇ ਥਣ ਚਾਰ ਚਾਰ ਮਿਲਣਗੇ, ਮੂੰਹੋਂ ਖੀਰੀਆਂ ਤੇ ਅੱਗੇ ਪ੍ਰਮਾਤਮਾ ਦੇ ਹੱਥ ਵਾਸ ਹਨਾ ਜੀ ਵੀਰੇ।
ਸਹੀ ਆ, ਹਾਂ ਸਹੀ ਆ ਨਾ। ਤੇ ਬਾਕੀ ਫੇਰ ਵੀ ਜਿਹੜਾ ਭਰਾ ਖਰੀਦੂਗਾ ਤਸੱਲੀ ਉਹ ਮਨ ਖੜਾ ਸਕਦਾ, ਜਿਵੇਂ ਮਰਜ਼ੀ ਖੜਾ ਲਿਆ ਨਾ। ਤੇ ਪਹਿਲੇ ਨੰਬਰ ਤੇ ਕੱਟੀ, ਹੁਣ ਤੂੰ ਦੱਸ ਹੀ ਦਿੱਤਾ ਵੀ ਦੋ ਦੰਦ ਨੇੜੇ ਹੁਣ ਨੂੰ ਤਿਆਰ ਹੈ, ਹਜੇ ਖੀਰੀ ਆ, ਖੀਰੀ ਆ, ਹਾਂ,
ਜੀ ਵੀਰੇ, ਜੀ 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 ਅੱਜ ਦੀ ਅੱਜ ਦੀ ਘੜੀ ਹੈ ਵੀਰੇ ਖੀਰੀ ਹੈ, ਬਿਰਲ ਦੰਦ 'ਚ ਪਾਈ ਬੈਠੀ ਹੈ, ਦੰਦ ਸੱਟ ਦੇ ਜਦੋਂ ਮਰਜੀ ਹਨਾ।
ਯਾਨੀ ਸਵਾ ਦੋ ਸਾਲ ਦੀ ਉਮਰ ਮੰਨ ਲਈ ਆਪਾਂ
ਸਵਾ ਦੋ ਸਾਲ ਦੀ ਕੱਟੀ ਮੰਨ ਕੇ ਲੈਣ ਜਿਹੜੇ ਭਰਾ ਲੈਣੇ ਆ ਹਨਾ।
ਬਿਲਕੁਲ।
ਤੇ ਮੈਂ ਕਿਹਾ ਬਾਈ ਸ਼ਾਹ ਕਾਲੀ, ਜਿਵੇਂ ਆਪਾਂ ਪਹਿਲੀ ਕੱਟੀ ਪਾਈ ਸੀ ਖੁੱਚਾਂ ਦੇ ਉੱਤੇ ਹੀ ਸੀ ਪੂਛ, ਉਸ ਟਾਈਪ ਦੀ ਕੱਟੀ ਆ ਲੱਖੇ।
ਤੇ ਆ ਗਈ ਸਾਰੀ ਕਾਲੀ, ਹਾਂ ਬਿਲਕੁਲ
ਤੇ ਦੂਜੀ ਖਾਸੀਅਤ ਇਹਦੀ ਇਹ ਹੈ, ਮਾਲਕਾਂ ਦੇ ਦੱਸਣ ਮੁਤਾਬਕ ਅੱਜ ਇੱਕ ਮਹੀਨਾ ਤੇ ਤਿੰਨ ਦਿਨ ਇਹਦੇ ਟੀਕਾ ਭਰਾਏ ਨੂੰ ਹੋ ਗਏ।
ਹੋ ਗਏ,
ਆਪਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਦੇਣੀ ਆ, ਉਹ ਭਰਾ ਦੀ ਕਿਸਮਤ ਆ, ਰਹਿ ਜੂ ਤਾਂ ਹਨਾ।
ਰਹਿ ਜੂਗੀ, ਹਾਂ
ਹਾਂ, ਅੰਦਰ ਦੀ ਕੋਈ ਕੱਟੀ 'ਚ ਨੁਕਸ ਹੋਵੇ ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਵੀਰੇ, ਫੁੱਲ ਗਾਰੰਟੀ ਹੋਊਗੀ ਜੀ।
ਜ਼ਿੰਮੇਵਾਰੀ ਹੋ ਗਈ। ਠੀਕ ਹੈ ਵੀਰੇ, ਲੈ ਤੋਰ ਦੇ ਹੁਣ ਫਿਰ ਆਪਣਾ ਕੱਟੀ ਪਹਿਲੇ ਨੰਬਰ ਵਾਲੀ ਆ ਗਈ ਮਿੱਤਰੋ।
ਅੱਜ ਹੋਰ ਖੁਸ਼ੀ ਦੀ ਗੱਲ ਹੈ ਵੀ ਅੱਜ ਆਪਣਾ ਜੋਬਨ ਕੱਟੀਆਂ ਤੋਰ ਕੇ ਦਿਖਾਊਗਾ ਹਨਾ।
ਹਾਂ ਨਾ ਨਾ ਐਤਵਾਰ ਆ ਫਿਰ ਜ਼ਰੂਰੀ ਵੀ ਹੈ
ਹਾਂ, ਐਤਵਾਰ ਦਾ ਮੈਂ ਕਿਹਾ ਆਪਾਂ ਅੱਜ ਲਾਹਾ ਲੈ ਲਗੇ ਹਨਾ ਜੀ।
ਨਾ। ਵੱਡੀ ਗੱਲ ਵੀ ਤਾਰੀ ਬਾਈ, ਜੇ ਜਵਾਕਾਂ ਨੂੰ ਕੰਮ ਤੇ ਲਾਵਾਂਗੇ ਨਾ ਆਪਾਂ, ਜਵਾਕ ਫੇਰ ਹੀ ਕਰਨਗੇ।
ਜੀ ਵੀਰੇ, ਜੀ ਜੀ ਜੀ। ਨਹੀਂ, ਕਿਰਪਾ ਬਾਬੇ ਨਾਨਕ ਦੀ ਲੱਖੇ, ਤਕਰੀਬਨ ਸਵੇਰ ਸ਼ਾਮ ਮਾਲ ਇਹੀ ਸਾਂਭਦਾ ਹਨਾ।
ਹਾਂ
ਆਪਾਂ ਬੜਾਈ ਨਹੀਂ ਕਰਦੇ ਬੱਚੇ ਦੀ, ਬੜਾਈ ਕਰਨੀ ਬਾਹਲੀ ਮਾੜੀ ਹੁੰਦੀ ਹੈ, ਵੀ ਜਿੰਨਾ ਇਹਦੇ ਚ ਦਮ ਆ ਉਨਾ ਬਾਈ ਇਹ ਮਾਲ ਡੰਗਰ ਸਾਂਭਦਾ ਹਨਾ।
ਠੀਕ ਹੈ, ਹਾਂ ਨਾ ਚੰਗੀ ਗੱਲ ਆ, ਚੰਗੀ ਗੱਲ ਆ ਨਾ।
ਜੀ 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 ਜੀ।
ਤੇ ਲੈ ਪਹਿਲੇ ਨੰਬਰ ਵਾਲੀ ਕੱਟੀ ਦੇਖ ਸਕਦਾ।
ਬਾਕੀ ਸਿਰੇ ਬਾਈ ਜਮਾ ਕਾਲੀ ਸ਼ਾਹ ਬਲੈਕ ਹੀ ਆ ਵੀਰੇ, ਇਹ ਜੈਡ ਬਲੈਕ ਕਹਿ ਸਕਦੇ ਆ, ਕੋਈ ਇੰਚੀ ਅੱਧਾ ਇੰਚੀ ਹੋ ਸਕਦਾ ਵਾਲ ਚਿੱਟੇ ਹੋਣ ਤਾਂ, ਨਹੀਂ ਤਕਰੀਬਨ ਲੱਖੇ ਇਹ ਕਾਲੀ ਆ।
ਹੂੰ ਹਾਂ, ਨਹੀਂ ਸਾਰੀ ਕਾਲੀ ਆ ਗਈ ਬਿਲਕੁਲ।
ਤੇ ਦੂਜੀ ਗੱਲ ਇਹ ਆ, ਕੱਟੀ ਦੀ ਝੋਲੀ ਦਿਖਾਈ ਲੱਖੇ, ਝੋਲੀ ਬਾਹ ਕਮਾਲ ਆ, ਟੌਪ ਦੀ ਝੋਲੀ ਲੱਗੀ ਆ ਕੱਟੀ ਦੀ ਹਨਾ
ਠੀਕ ਹੈ, ਲੈ ਹੂੰ ਲੈ ਇੱਥੋਂ ਹੀ ਕੰਮ ਮਾਰੂੰਗਾ ਝੋਲੀ 'ਚ, ਝੋਲੀ ਬੜੀ ਬਾਕਮਾਲ ਦੀ ਲੱਗੀ ਵੇਖ ਸਹੀ, ਤੇ ਕੱਦ ਕਾਠ ਪੱਖ ਤੋਂ ਵੀ ਚੰਗੀ ਆ ਗਈ ਤੇ
ਜੀ ਵੀਰੇ। ਜੀ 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 ਜੀ। ਬਹੁਤ ਚੰਗੀ ਆ ਬਾਈ ਯਾਰ। ਹੁਣ ਤੁਸੀਂ ਐਂ ਦੇਖ ਲਓ ਵੀ ਆਪਣਾ ਛੇ ਫੁੱਟ ਕੱਦ ਆ ਤੇ ਇੱਥੋਂ ਖੜ ਕੇ ਦੇਖ ਲੈ ਵੀ ਮੇਰੀ ਛਾਤੀ ਤੱਕ ਆਉਂਦੀ ਆ ਕੱਟੀ ਹਨਾ, ਸਮਝੇ ਕਿ ਨਹੀਂ ਇਹ ਚੀਜ਼ ਆ।
ਹਾਂ ਬਿਲਕੁਲ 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 ਚੰਗੀ ਆ ਨਾ।
ਹਾਂ ਵੀਰੇ, ਹਾਂਜੀ
ਠੀਕ ਆ। ਤੇ ਬਾਕੀ ਮਿੱਤਰ ਥੋੜਾ ਜਿਹਾ ਤੁਹਾਨੂੰ ਪਤਾ ਤੜਕੇ ਨੌ ਦਾ ਟਾਈਮ ਹੈ, ਅੱਧੀ ਕੁ ਬਾਹਰ ਧੁੱਪ, ਅੱਧੀ ਕੁ ਛਾਂ ਆਊਗੀ, ਦੋ ਰੰਗ ਤੁਹਾਨੂੰ ਨਜ਼ਰ ਆਉਣਗੇ। ਥੋੜ੍ਹੀ ਜੱਜਮੈਂਟ ਕਰ ਲਿਓ, ਵੈਸੇ ਤਾਂ ਤੁਹਾਨੂੰ ਆਪਾਂ ਕਲੀਅਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਜੀ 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 ਜੀ।
ਦੋ ਨੰਬਰ ਕੱਟੀ ਆ ਗਈ ਤਾਰੀ ਬਾਈ, ਤੇ ਕਿੰਨੀ ਉਮਰ ਦੀ? ਖੀਰੀ ਆ?
ਇਹ ਵੀਰੇ ਦੋ ਸਾਲ ਦੀ ਕੱਟੀ ਆ, ਮੂੰਹੋਂ ਕੱਟੀ ਖੀਰੀ ਆ, ਨੀਲੀ ਰਾਵੀ ਆ।
ਠੀਕ ਹੈ।
ਤੇ ਇਹਨੂੰ ਮੈਂ ਭਰਾਵਾਂ ਨੂੰ ਦੱਸ ਵੀ ਦੇਵਾਂ, ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹ ਪਾਈ ਸੀ, ਉਹਦੇ ਇਹਦੇ ਲਾਲੀ ਆ ਜਿਹੜੀ ਬਾਹਲੀ ਝਮਕਦੀ ਸੀ, ਤੇ ਹੁਣ ਲੱਖੇ ਮਾਲਕ ਦੀ ਕਿਰਪਾ ਨਾਲ ਕੱਟੀ ਆ ਜਿਹੜੀ ਕਾਲੀ ਹੋਣ ਲੱਗ ਗਈ ਧੁੱਪੇ ਬੰਨਣ ਨਾਲ।
ਹਾਂ ਹੂੰ ਥੋੜੀ ਕਾਲੀ ਹੋਣ ਲੱਗ ਗਈ ਨਾ, ਉਹਦੇ ਨਾਲ ਫਰਕ ਹੈ।
ਹਾਂ, ਕਹਿਣ ਦਾ ਭਾਵ ਤੀਹ ਚਾਲੀ ਪਰਸੈਂਟ ਜਿਹੜਾ ਫਰਕ ਆ ਉਹ ਪੈ ਚੱਲਿਆ ਹਨਾ। ਹਾਂ, ਤੋਰ ਜੋਬਨ
ਠੀਕ ਆ ਠੀਕ ਆ। ਜ਼ਿਆਦਾਤਰ ਡੇਅਰੀਆਂ ਦੇ ਵਿੱਚ ਜਿਹੜੀਆਂ ਇਹ ਜਿਹੀਆਂ ਕੱਟਾਂ ਤੁਹਾਨੂੰ ਮਿਲਣੀਆਂ, ਕਿਉਂਕਿ ਜੇ ਉਹ ਸ਼ੈੱਡ ਥੱਲੇ ਖੜਾ ਧੁੱਪ ਨਾਲ ਲੱਗਦੀ ਕੋਈ ਨਹੀਂ ਗੀ।
ਜੀ।
ਇੱਕ ਮਹੀਨਾ ਧੁੱਪੇ ਬੰਨ੍ਹ ਲਿਓ ਤੇ ਲਗਭਗ ਰੰਗ ਜਿਹੜਾ ਸੈੱਟ ਜਿਹਾ ਹੋ ਜਾਂਦਾ ਉਹ।
ਹਾਂ, ਆਹ ਦਸ ਦਿਨਾਂ 'ਚ ਹੀ ਦੇਖ ਲੈ ਵੀਰੇ, ਪੂਰਾ ਹੀ ਫਰਕ ਪੈ ਗਿਆ, ਘੱਟੋ ਘੱਟ ਤੀਹ ਪੈਂਤੀ ਪਰਸੈਂਟ ਫਰਕ ਪੈ ਚੱਲਿਆ ਕੱਟੀ ਦਾ ਹਨਾ।
ਹਾਂ, ਚਮਕ ਆਉਣ ਲੱਗ ਗਈ। ਬਿਲਕੁਲ ਬਿਲਕੁਲ।
ਜੀ ਵੀਰੇ।
ਤੇ ਦੰਦੋਂ ਆ ਗਈ ਮਿੱਤਰੋ ਖੀਰੀ, ਤੇ ਉਮਰ ਲਗਭਗ ਦੋ ਸਾਲ ਹੈ। ਸਿੰਗ ਬਹੁਤ ਕੁੰਡਾ ਲੱਗਿਆ ਵਾ ਤੇ ਪਤਲੀ ਤੇ ਲੰਬੀ ਧੌਣ ਹੈ। ਕੱਦ ਉਮਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ, ਸੋਹਣਾ ਕੱਦ ਹੈਗਾ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਹੈ ਵੀਰੇ, ਜੋਬਨ ਲੈ ਚੱਲ। ਤੇ ਬਾਕੀ ਪੈਰਾਂ ਦੀ ਚਾਰ ਜਿਹੜੇ ਨੀਲੀ ਰਾਵੀ ਵਾਲੇ ਅੰਗ ਪੈਰ ਨੈਣ ਨਕਸ਼ ਦਿਖਾਉਣੇ ਆਪਾਂ, ਉਹ ਤੁਹਾਨੂੰ ਸਾਰੇ ਦਿਖਾਉਂਦੀ ਆ ਉਹਦੇ ਚ। ਚਾਰੇ ਪੈਰ ਚਿੱਟੇ ਤੇ ਪੂਛ, ਮੱਥਾ, ਨਾਸ।
ਨਾਸ ਵੀ ਬੱਗੀ ਆ ਲੱਖੇ, ਤੇ ਹੋਰ ਥੱਲੇ ਉੱਥੇ ਦਿਖਾਉਣ ਦੀ ਕੋਸ਼ਿਸ਼ ਕਰੀਏ ਤੇ ਥੱਲੇ ਵੀ ਵੀਰੇ ਡੱਬ ਆ, ਤੇ ਥਾਣਾ ਜਿਹੜੇ ਇਹਦੇ ਗੁਲਾਬੀ ਆ ਸਾਰੇ ਹਨਾ।
ਹਾਂ ਹਾਂ ਥ ਹਾਂ ਥਣ ਵੀ ਗੁਲਾਬੀ ਹੈ।
ਜੀ ਵੀਰੇ, ਜੀ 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 ਜੀ
ਠੀਕ ਹੈ ਠੀਕ ਹੈ। ਲੈ ਸੀ ਮਿੱਤਰੋ ਕੱਟੀ ਆਪਣੇ ਕੋਲ ਦੋ ਨੰਬਰ, ਤੇ ਹੁਣ ਆਈ ਕੱਟੀ ਆਪਣੇ ਕੋਲ ਤਿੰਨ ਨੰਬਰ।
ਜੀ। ਤਿੰਨ ਨੰਬਰ ਵੀਰੇ, ਤਿੰਨ ਨੰਬਰ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਇੱਕ ਦੋ ਤਿੰਨ ਚਾਰ ਤੇ ਪੰਜ, ਪੰਜ ਕੱਟੀਆਂ ਸੇਮ ਉਮਰ ਦੀਆਂ, ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਆ।
ਠੀਕ ਆ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਛੇ ਨੰਬਰ, ਸੱਤ ਨੰਬਰ, ਲਗਭਗ ਡੇਢ ਤੋਂ ਉੱਪਰ ਹੈ, ਪੌਣੇ ਦੋ ਤੋਂ ਘੱਟ ਆ, ਜਾਣੀ ਦੀ ਆਪਾਂ ਮੰਨ ਕੇ ਵੀ ਉਹਨਾਂ ਵੀਹਾਂ ਮਹੀਨੇ ਦੇ ਨੇੜੇ ਚ ਆਈ ਇਹ।
ਠੀਕ ਹੈ, ਛੇ ਤੇ ਸੱਤ ਨੰਬਰ। ਜੀ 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 ਜੀ, ਇਹ ਮੰਨ ਲਓ ਵੀਰੇ, ਇਹ ਮੰਨ ਲਓ ਹਨਾ।
ਹਾਂ, ਲੈ ਤਿੰਨ ਨੰਬਰ ਕੱਟੀ ਦਿਖਾ ਦੇ ਉਹ ਤੋੜ ਕੇ।
ਜੀ ਜੀ ਜੀ
ਤੇ ਪਹਿਲਾਂ ਤੁਹਾਨੂੰ ਥਣ ਦਿਖਾ ਦੇਣਾ, ਝੋਲੀ ਸਾਰਾਂ ਦੀ ਚੰਗੀ ਮਿਲੂ ਤੁਹਾਨੂੰ। ਤੇ ਪੂਛ ਲਗਭਗ ਐ ਮੰਨ ਕੇ ਚੱਲੋ ਵੀ ਇੱਕ ਡੇਢ ਇੰਚ ਚਿੱਟੀ ਮਸਾਂ ਹੀ ਹੋਏ ਇਹਦੀ ਵੀ।
ਜੀ ਵੀਰੇ, ਜੀ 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 ਜੀ।
ਤੇ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਚੈੱਕ ਕਰ ਲਿਓ।
ਜਿਵੇਂ ਤੂੰ ਕਹਿੰਦਾ ਨਾ ਸਿੰਗ ਇਹਨਾਂ ਦੇ ਰਿੰਗ ਸਿੰਗ ਹੀ ਆ ਸਾਰੀਆਂ ਦੇ ਤਕਰੀਬਨ, ਮਾਲਕ ਦੀ ਕਿਰਪਾ ਨਾਲ ਹਨਾ।
ਹਾਂ, ਸਿੰਗ ਮਾੜਾ ਕਿਸੇ ਦਾ ਹੋਣੇ ਨਹੀਂ ਮਿਲਦਾ ਉਹਦੀ ਕੀ।
ਜੀ। ਦੂਜੀ ਗੱਲ ਇਹ ਆ ਲੱਖੇ, ਦੋ ਕੁ ਮਹੀਨੇ ਤਿੰਨ ਮਹੀਨੇ ਸਾਂਭ ਕੇ ਇਹ ਕੱਟੀਆਂ ਚਾਰੇ ਪੰਜੀ ਆ ਜਿਹੜੀਆਂ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਵੀਰੇ ਇਹ ਹਨਾ।
ਬਿਲਕੁਲ ਬਿਲਕੁਲ ਵੀ
ਦੋ ਦੋ ਤਿੰਨ ਤਿੰਨ ਮਹੀਨੇ ਸਾਂਭਣੀਆਂ ਪੈਣੀਆਂ ਤੇ ਉਹਦੇ ਉਹਦੇ ਨਾਲ ਹੀ ਇਹ ਟੀਕਾ ਲੈ ਲੈਣਾ ਵੀਰੇ ਇਹਨਾਂ ਨੇ।
ਕੋਈ ਦੋ ਮਹੀਨੇ, ਕੋਈ ਚਾਰ ਮਹੀਨੇ, ਕੋਈ ਤਿੰਨ ਮਹੀਨੇ ਸਾਂਭਣੀ ਪੈਣੀ ਹੈਗੀ। ਤੇ ਬਾਕੀ ਸਾਂਭ ਸੰਭਾਲ ਤੇ ਡਿਪੈਂਡ ਕਰਦੇ, ਜੇ ਹੁਣ ਸਾਂਭਾਂਗੇ ਨਾ ਫੇਰ ਖਾਨੀ ਸਾਲ ਖੜੀ ਰਹੇ, ਤੇ ਜੇ ਸਾਂਭੀ ਸ਼ੌਂਕ ਨਾਲ ਤੇ ਫੇਰ ਮੈਂ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਚ ਇਹਨਾਂ ਨੇ ਟੀਕੇ ਭਰਾ ਹੀ ਲੈਣੇ ਹੈਗੇ।
ਜੀ ਵੀਰੇ ਜੀ। ਸਾਲ ਖੜੀ ਰਹੇ। ਜੀ ਵੀਰੇ ਜੀ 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 ਜੀ। ਹੁਣ ਕੱਟੀ ਚਾਰ ਨੰਬਰ ਲੱਖੇ, ਚਾਰ ਨੰਬਰ ਦੀ ਵੀ ਝੋਲੀ ਦਿਖਾ ਦੇ।
ਤੇ ਅਸੀਂ ਕੱਟੀ।
ਝੋਲੀਆਂ ਸਾਰੀਆਂ ਦੀ ਮਾਲਕ ਦੀ ਕਿਰਪਾ ਨਾਲ ਬਾਹ ਕਮਾਲ ਹੀ ਲੱਗੀਆਂ ਵਾਂਗਾਂ, ਕਿਉਂਕਿ ਇਹ ਚੰਗੇ ਮਾਵਾਂ ਦੇ ਰਿਕਾਰਡ ਦੀਆਂ ਨਿਸ਼ਾਨੀਆਂ ਵੀਰੇ ਹਨਾ।
ਹੂੰ ਬਿਲਕੁਲ ਬਿਲਕੁਲ। ਮੈਂ ਕੱਟੀ ਹੁਣ।
ਹਾਂ, ਸਾਰੀਆਂ ਕੱਟੀਆਂ ਜਿਹੜੀਆਂ ਆਪਣੀਆਂ ਹਰਿਆਣੇ ਦੀਆਂ, ਕੋਈ ਇੱਧਰ ਦੀ ਕੱਟੀ ਨਹੀਂ ਵੀਰੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਸਾਰੀਆਂ ਕੱਟੀਆਂ ਜਿਹੜੀਆਂ ਉਹ ਹਰਿਆਣੇ ਦੀਆਂ।
ਆਹ ਕੱਟੀ ਦੇਖ ਸਕਦੇ ਚਾਰ ਨੰਬਰ, ਤੇ ਢਾਂਚਾ ਕੱਟੀ ਦਾ ਚਮਕ ਦਮਕ ਖਾਸੀ ਚੰਗੀ ਆ।
ਜੀ
ਲਗਭਗ ਉਹੀ ਉਮਰ ਡੇਢ ਤੋਂ ਉੱਪਰ ਹੋਣੀ ਆ, ਪੌਣੇ ਦੋ ਤੋਂ ਘੱਟ ਹੋਣੀ ਆ, ਸਤਾਰਾਂ ਅਠਾਰਾਂ ਕੁ ਉੱਨੀ ਕੁ ਮਹੀਨਿਆਂ ਦੀ ਕੱਟੀ ਹੋਣੀ ਆ ਇਹ।
ਠੀਕ ਹੈ। ਤੇ ਬਾਕੀ ਸਾਰਿਆਂ ਕੱਟੀਆਂ ਦੀ ਕੋਈ ਚਾਲ ਦੇ ਵਿੱਚ ਸਿੱਧੇ ਪੈਰ, ਕੋਈ ਲੱਤ ਨਹੀਂ ਭਿੜਦੀ, ਗੋਡਾ ਨਹੀਂ ਭਿੜਦਾ, ਚੰਗੀ ਖੁੱਲੀ ਡੁੱਲੀ ਚਾਲ ਦੇ ਮਾਲਕਾਂ ਤੁਹਾਨੂੰ ਕੱਟੀਆਂ ਮਿਲਣਗੀਆਂ।
ਉਹ ਜੀ ਕੱਟੀ ਦਾ ਲੱਖੇ ਆਪਾਂ ਬਾਰ-ਬਾਰ ਬੋਲਣ ਦਾ ਫਾਇਦਾ ਨਹੀਂ ਹੁੰਦਾ ਨਾ, ਉਹ ਜੀ ਕੱਟੀ ਤਾਂ ਆਪਾਂ ਆਪ ਹੀ ਵੀਰੇ ਲੈਂਦੇ ਨਹੀਂ ਵੀ ਜਿਹੜੀ ਕੱਟੀ 'ਚ ਕੋਈ ਨੁਕਸ ਹੋਵੇ ਹਨਾ।
ਬਿਲਕੁਲ ਬਿਲਕੁਲ, ਨੁਕਸ ਆਵੇ, ਦੇਖਣ ਨੂੰ ਸੋਹਣੀ ਨਾ ਲੱਗੇ ਜਿਹੜੀ ਚੀਜ਼ ਨਾ।
ਹਾਂ, ਕੋਈ ਬੰਦਾ ਸੌ ਕਿਲੋਮੀਟਰ ਤੋਂ ਚੱਲ ਕੇ ਆਵੇ ਤੇ ਆਉਂਦੀ 'ਚ ਨੁਕਸ ਹੋਵੇ, ਉਹਦਾ ਕੋਈ ਫਾਇਦਾ ਨਹੀਂ ਬਾਈ ਹਨਾ।
ਹਾਂ ਬਿਲਕੁਲ ਬਿਲਕੁਲ। ਲੈ ਕੇ ਮਿੱਤਰੋ ਕੱਟੀ ਆ ਗਈ ਆਪਣੇ ਕੋਲ ਪੰਜ ਨੰਬਰ, ਝੋਲੀ ਚੈੱਕ ਕਰ ਲਓ ਤੁਸੀਂ।
ਜੀ ਵੀਰੇ, ਜੀ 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 ਜੀ
ਤੇ ਇਹ ਵੀ ਕੱਟੀ ਹੋਈ ਪੌਣੇ ਕੁ ਦੋ ਸਾਲ ਦੀ ਆ ਗਈ ਤੇ ਰਾਜੀ ਕੱਦ ਕਾਠ ਚੰਗੀ ਆ।
ਜੀ ਵੀਰੇ, ਜੀ ਜੀ।
ਠੀਕ ਹੈ
ਮਾਲਕਾਂ ਦੇ ਦੱਸਣ ਮੁਤਾਬਕ ਲੱਖੇ ਸਾਰੀਆਂ ਕੱਟੀਆਂ ਦਾ ਰਿਕਾਰਡ ਆ ਵੀਹ ਪਲੱਸ ਹੀ ਆ ਮਾਲਕ ਦੀ ਕਿਰਪਾ ਨਾਲ।
ਠੀਕ ਹੈ।
ਹਾਂ, ਕਿਉਂਕਿ ਆਪਾਂ ਅੱਗੇ ਵੀ ਕਈ ਵਾਰੀ ਬੋਲਿਆ ਵੀ ਆਪਾਂ ਟੀਕਾ ਦਾ ਜਿਹੜਾ ਕੋਈ ਕਹਦੇ ਆਪਾਂ ਉਹੀ ਮੰਨ ਲੈਂਦੇ ਹੁੰਦੇ ਆ, ਅਗਲੇ ਦਾ ਮੰਨਣ ਤੇ ਆ, ਪਰ ਆਪਾਂ ਮੈਂ ਦੇਖ ਕੇ ਕੱਟੀ, ਜ਼ਿਆਦਾਤਰ ਮੈਂ ਦੇਖ ਕੇ ਕੱਟੀ ਆਪਾਂ ਲੈਂਦੇ ਆ ਹਨਾ।
ਹੂੰ ਹੂੰ
ਕਿਉਂਕਿ ਕਿਸੇ ਵੀ ਭਰਾ ਨੇ ਸਾਂਭਣੀਆਂ ਲੱਖੇ, ਅੱਜ ਮਹਿੰਗਾਈ ਦਾ ਜ਼ਮਾਨਾ ਬਈ, ਪਸ਼ੂ ਪਾਲਣਾ ਬਹੁਤ ਔਖਾ ਹਨਾ, ਤੇ ਪਾਲ ਕੇ ਅਗਲੇ ਨੂੰ ਦੋ ਰੁਪਈਏ ਬਚੇ ਹੀ ਨਾ ਤਾਂ ਫਿਰ ਉਹਦਾ ਬਈ ਫਾਇਦਾ ਵੀ ਕੀ ਆ ਹਨਾ।
ਬਹੁਤ ਔਖਾ ਗਾ, ਫੇਰ ਹੀ ਫਾਇਦਾ ਨਾ ਚਾਰ ਰੁਪਏ ਬਚਣ ਨੂੰ ਵਿਚਾਰਿਆਂ ਨੂੰ।
ਹਾਂ ਜੀ ਜੀ। ਬਾਕੀ ਸਿਰੇ ਤੈਨੂੰ ਆਪ ਨਹੀਂ ਦੱਸਦਾ, ਤੈਨੂੰ ਵੀ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਨੂੰ, ਰੰਗ ਢੰਗ ਕੱਟੀਆਂ ਦੇ ਪਿੱਠ ਪੁੜੇ ਬਹੁਤ ਜ਼ਿਆਦਾ ਫਰਕ ਆ ਹਨਾ।
ਠੀਕ ਹੈ। ਕਟਾਂ ਦੀ ਬਣਤ ਦਾ ਬਹੁਤ ਫਰਕ ਹੁੰਦਾ ਹੈ ਨਾ। ਹੂੰ ਬਿਲਕੁਲ। ਤੇ ਕੱਟੀ ਹੁਣ ਛੇ ਨੰਬਰ ਆਈ ਲੈ, ਨਿਗਾਹ ਮਾਰ ਲਿਓ, ਕੱਟੀ ਛੇ ਬਿਲਕੁਲ ਗੋਲ ਪਈ ਹੈ ਵਿਚਾਰੀ, ਕਰਮ ਵਾਲੀ ਸਿੰਗਾਂ ਦੀ ਵੀ ਸੋਹਣੀ ਗੋਲ ਹੈ ਤੇ ਪਿੱਛੋਂ ਪੁੱਠੇ ਦੀ ਵੀ ਗੋਲ ਹੈਗੀ।
ਜੀ ਵੀਰੇ ਜੀ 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 ਵੀਰੇ, ਜੀ ਜੀ ਜੀ
ਲਗਭਗ ਪੌਣੇ ਇੱਕ ਦੋ ਸਾਲ ਦੀ ਕਨਫਰਮ ਹੋਣੂ ਹੀ ਹੈਗੀ, ਇਹ ਦੋ ਤੋਂ ਥੋੜ੍ਹੀ ਘੱਟ ਹੋਊਗੀ, ਡੇਢ ਤੋਂ ਉੱਪਰ ਆ ਗਈ ਕੱਟੀ। ਇਹ ਆ ਗਈ ਆਪਣੇ ਕੋਲ ਇਹ ਛੇ ਨੰਬਰ ਕੱਟੀ।
ਜੀ ਵੀਰੇ, ਜੀ ਜੀ ਜੀ।
ਲੈ ਸਿੰਗ ਤੁਹਾਨੂੰ ਦਿਖਾ ਨੇੜੇ ਹੋ ਕੇ, ਬਿਲਕੁਲ ਕੜੇ ਵਾਲਾ ਆਪਾਂ ਸਿੰਗ ਕਹਿ ਦਿੰਦੇ, ਗੋਲ ਸਿੰਗ ਲੱਗਿਆ ਵਾ। ਠੀਕ ਹੈ। ਤੇ ਰਾਜੀ ਪੂਰੀ ਆ ਗਈ। ਬੰਨ ਕਿਸੇ ਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦਾਂਗੇ। ਤੇ ਐਡਰੈਸ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਲੱਗਦਾ ਬਠਿੰਡਾ, ਨਾਮ ਤਾਰੀ ਆ ਗਿਆ। ਸੰਪਰਕ ਨੰਬਰ ਬਾਈ ਦਾ ਚੱਲਦਾ ਸਕਰੀਨ ਤੇ ਤੁਰ ਤੁਰ। ਤੇ ਰੇਟ ਵਗੈਰਾ ਤਾਂ ਫਿਰ ਫੋਨ ਤੇ ਹੀ ਹੁੰਦੇ ਆ।
ਰੇਟ ਤਾਂ ਆਪਣੇ ਵੀਰੇ ਫੋਨ ਤੇ ਹੀ ਹੁੰਦੇ ਆ, ਹੁੰਦੇ ਜਾਇਜ਼ ਹੀ ਆ ਲੱਖੇ ਹਨਾ।
ਹਾਂ
ਦੇਖੋ ਜੇ ਆਪਣੇ ਰੇਟ ਜਾਇਜ਼ ਹੁੰਦੇ ਆ ਤਾਂ ਫੇਰ ਹੀ ਆਪਣੀ ਤੀਜੇ ਚੌਥੇ ਦਿਨ ਵੀਡੀਓ ਪੈਂਦੀ ਆ ਹਨਾ।
ਹਾਂ,
ਜੇ ਮੰਨ ਕੇ ਹਾਂ, ਜੇ ਆਪਣਾ ਰੇਟ ਨਜਾਇਜ਼ ਹੋਵੇ ਤਾਂ ਫੇਰ ਬਈ ਆਪਣੇ ਤੋਂ ਮਾਲ ਲਵੇ ਕੌਣ ਹਨਾ।
ਫਿਰ ਮਾਲ ਵਿਕੀ ਜਾਂਦਾ ਬਿਲਕੁਲ। ਹਾਂ ਹੂੰ ਹਾਂ, ਲਵੇ ਕੌਣ ਆਪਾਂ ਤੋਂ।
ਜੀ ਜੀ ਜੀ। ਫੇਰ ਤਾਂ ਉਹੀ ਆਪਣੇ ਦੋ ਮਹੀਨੇ ਖੜੀਆਂ ਰਹਿਣ। ਇਹ ਥੋੜੀ ਜਿਹੀ ਡਰਦੀ ਆ ਲੱਖੇ, ਮਾੜਾ ਧਿਆਨ ਰੱਖੀ ਮੇਰਾ ਭਰਾ ਬਣ ਕੇ ਨਾ।
ਹੂੰ ਇਹ ਕੱਟੀ ਆ ਗਈ ਆਪਣੇ ਕੋਲ ਸੱਤ ਨੰਬਰ ਮਿੱਤਰੋ, ਤੇ ਆ ਗਈ ਗ੍ਰੇਡਡ, ਕਿਉਂਕਿ ਮੱਥੇ ਥੋੜਾ ਬੱਲ ਆ ਗਿਆ, ਬਾਕੀ ਰੰਗ ਵੀ ਥੋੜਾ।
ਹਾਂ ਹਾਂਜੀ ਹਾਂਜੀ ਹਾਂਜੀ। ਇਹਨੂੰ ਗ੍ਰੇਡਡ ਮੰਨ ਲਓ, ਕੁਛ ਵੀ ਮੰਨ ਲਓ, ਮੱਥੇ ਇਹਦੇ ਵੀਰੇ ਫੁੱਲੀ ਆ ਹਨਾ।
ਹਾਂ ਹਾਂ, ਮੱਥੇ ਫੁੱਲੀ ਜਿਹੜੀ ਚੀਜ਼ ਹੈ ਉਹ ਦੱਸਣ ਦਾ ਤੇ ਦਿਖਾਉਣ ਦਾ ਫਰਜ਼।
ਜੀ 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 ਜੀ। ਥੋੜਾ ਜਿਹਾ ਇਹ ਡਰਦੀ ਆ ਬਸ, ਇੰਨਾ ਕੁ ਉਹ ਆ।
ਨਾ ਨਾ ਕੋਈ ਨਹੀਂ,
ਜੀ ਵੀਰੇ ਜੀ।
ਲੈ ਇੱਥੋਂ ਨਿਗਾਹ ਮਾਰ ਲਿਓ। ਕੱਟੀ ਊਂ ਹਾਲਾਂਕਿ ਹੈ ਸੋਹਣੀ ਬਣਤਰ ਦੀ, ਲੰਬਾਈ ਲੰਬੂਈ ਚੰਗੀ ਹੈਗੀ, ਪਤਲੇ ਪਿੰਡੇ ਚ ਲੱਗਦੀ।
ਬਰੀਕ ਚਮੜੀ ਲੱਖੇ, ਜਮਾ ਕਾਗਜੀ ਨਿੰਬੂ ਵਰਗੀ ਆ ਵੀਰੇ, ਤੇ ਹੱਥ ਫੇਰੀ ਜਾ ਐ ਲੱਗਦਾ ਜਿਵੇਂ ਘਿਓ ਘਿਓ ਵਾਂਗੂ ਫਿਰਦੇ ਹੁੰਦੇ ਨਾ ਐ ਆ।
ਹਾਂ ਪਤਲੀ ਬਹੁਤ ਆ ਨਾ।
ਤੇ ਉੱਤੋਂ ਦੇਖ ਜਮਾ ਕੱਟੀ ਐ ਪਲੇਨ ਪਈ ਆ ਵੀਰੇ, ਕੋਈ ਇਹਦੇ ਚ ਵਿੰਗ ਨਹੀਂ, ਕੋਈ ਬਲ ਨਹੀਂ, ਸਾਰਾ ਐ ਪਈ ਆ ਹਨਾ।
ਹਾਂ ਪਿੰਡੇ ਦੀ ਬੜੀ ਪਤਲੀ ਹੈ ਨਾ।
ਬਾਹਲੀ ਪਤਲੀ ਆ ਬਈ, ਨਜਾਇਜ਼ ਪਤਲੀ ਐ, ਬਰੀਕ ਚਮੜੀ ਜਿਵੇਂ ਆਪਾਂ ਕਹਿੰਦੇ ਆ ਕਾਗਜੀ ਨਿੰਬੂ, ਉਹ ਚੀਜ਼ ਆ ਵੀਰੇ।
ਹੂੰ ਹੂੰ ਉਹ ਜੀ ਆ ਗਈ।
ਹਾਂ,
ਲੈ ਮਿੱਤਰ ਹੁਣ ਆ ਪੰਜ ਕੱਟਾਂ ਤੁਹਾਨੂੰ ਹੋ ਗਈਆਂ ਡੇਢ ਡੇਢ ਸਾਲ ਵਾਲਿਆਂ ਆਪਣਾ ਹੋ ਗਈਆਂ, ਤੇ ਦੋ ਪਹਿਲਾਂ ਦੋ ਦੋ ਸਾਲਾਂ ਸੀਗੇ, ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਅੱਠਵਾਂ ਤੇ ਨੌਵਾਂ ਨੰਬਰ। ਆਹ ਤਾਂ ਲਗਭਗ ਸਵਾ ਕੁ ਸਾਲ ਦੀ ਹੋ ਨਾ।
ਇਹ ਵੀਰੇ ਸਵਾ ਕੁ ਸਾਲ ਦੀ, ਸਵਾ ਕੁ ਸਾਲ ਦੀ ਆ ਲੱਖੇ ਕੱਟੀ ਇਹ, ਉਹ ਪਰਲੀ ਸਾਲ ਤੋਂ ਘੱਟ ਆ ਤੇ ਇਹ ਸਵਾ ਸਾਲ ਦੀ ਆ ਵੀਰੇ।
ਹਾਂ ਉਹ ਸਾਲ ਕੁ ਦੀ ਹੋਊ ਨਾ। ਹਾਂ ਠੀਕ ਆ ਠੀਕ ਆ।
ਹਾਂਜੀ ਹਾਂਜੀ। ਰਿੰਗ ਸਿੰਗ ਜਿਵੇਂ ਕਹਿੰਦੇ ਨਾ, ਦੇਖ ਹੁਣੇ ਤੋਂ ਸਿੰਗ ਦੀ ਬਣਤਰ ਹੈ ਜਿਹੜੀ ਕੱਟੀ ਨੇ ਮੋੜਨੀ ਸਟਾਰਟ ਕਰਤੀ ਹਨਾ। ਹਾਂ, ਕਾਲੀ ਸੂਫ ਵਰਗੀ ਇਹ ਵੀ ਆ, ਨਿੱਕਾ ਜਿਹਾ ਮੂੰਹ ਆ ਦੇਖ ਇਹਦਾ, ਕੋਈ ਬਾਹਲਾ ਵੱਡਾ ਨਹੀਂ ਹਨਾ।
ਹੂੰ ਜਿਵੇਂ ਨਿੱਕਾ ਜਿਹਾ ਮੂੰਹ ਨਾ।
ਤੇ ਪਿੱਠ ਪੁੜੇ ਦੀ ਬੜੀ ਚੰਗੀ ਆ, ਜੱਤ ਜੁੱਤ ਕੱਟੀ ਦੇ ਬਹੁਤ ਸੋਹਣੀ ਆ ਕਰਮ ਵਾਲੀ ਦੀ ਹਨਾ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਜੀ, ਓਕੇ।
ਜੀ ਵੀਰੇ।
ਇਹ ਆ ਗਈ ਮਿੱਤਰੋ ਲਗਭਗ ਚੌਦਾਂ ਪੰਦਰਾਂ ਕੁ ਮਹੀਨੇ ਕੱਟੀ ਹੋਣੀ ਹੈਗੀ, ਸੋਹਣੀ ਆ ਕੱਟੀ ਬਾਈ। ਖੜਨੀ ਖੁੜਨੀ ਦੇਖੋ, ਪੈਰ ਪੂਰ ਬਿਲਕੁਲ ਸਿੱਧੇ ਸਾਫ਼ ਪੈਰ ਨੇਗੇ। ਠੀਕ ਬਾ, ਮੋੜ ਲਾ ਪੁੱਤ ਜੋਬਨ, ਬਾ ਬਹੁਤ ਲੰਬੀ ਤੱਕ ਤੇ ਤੋਰਨ ਦਾ ਮਕਸਦ ਇਹ ਵੀ ਬੇਸ਼ੱਕ ਆਪਣੀ ਵੀਡੀਓ ਦਸ ਮਿੰਟ ਲੰਬੀ ਬੇਸ਼ੱਕ ਹੋ ਜੇ, ਕੋਈ ਭਰਾ ਸੌ ਪੰਜਾਹ ਦੋ ਸੌ ਕਿਲੋਮੀਟਰ ਚੱਲ ਕੇ ਆਉਂਦਾਗਾ ਤਾਂ ਫਿਰ ਉਹਨੂੰ ਔਖ ਨਾ ਹੋਵੇ ਵੀ ਆ ਕੇ ਵੀ ਵੀ ਸਾਰਾ ਕੁਝ ਨੂੰ ਲਗਭਗ ਵੀਡੀਓ 'ਚ ਕਨਫਰਮ ਹੋ ਜੇ।
ਮੂਹਰੀਆਂ ਦੀ ਬਾਹਲੀ ਔਲ ਕਰਦੀਆਂ ਲੱਖੇ ਇੱਕ ਤਾਂ ਇਹ
ਹਾਂ, ਥੋੜਾ ਜਿਹਾ ਬਾਕੀ ਥਾਂ ਦਾ ਉੱਪਰ ਪੈ ਜਾਂਦਾ ਕੁਛ ਤਾਂ ਨਾ।
ਬਾ ਪੈ ਜਾਂਦਾ ਬਈ, ਪੈ ਜਾਂਦਾ ਉੱਪਰਾ ਵੀ ਪੈ ਜਾਂਦਾ ਥਾਂ ਦਾ ਹਨਾ।
ਹੂੰ ਤੇ ਲਾਸਟ ਤੁਹਾਨੂੰ ਦਿਖਾਉਣਾ ਕੱਟੀ ਮੈਂ, ਜਿਵੇਂ ਨੌ ਨੰਬਰ ਝੋਲੀ ਦੇਖੋ ਕੱਟੀ ਨਿੱਕੀ ਜਿਵੇਂ, ਚਾਰ ਥਣ ਬਹੁਤ ਸੋਹਣੇ ਗੈਸ ਲੱਗੇ ਵੇ ਤੇ ਝੋਲੀ ਕਰਮ ਵਾਲੀ ਬੜੀ ਬਾਕਮਾਲ ਹੈ। ਤੇ ਇੱਥੋਂ ਸਿੰਗ ਦੇਖਿਓ ਕੱਟੀ ਦੇ, ਬਿਲਕੁਲ ਨਾਲ ਮੋੜੀ ਖੜੀ ਆ, ਜਿਵੇਂ ਉਮਰ ਹਜੇ ਲਗਭਗ ਸਾਲ ਕੁ ਦੀ ਹੋਣੀ ਆ, ਛੋਟੀ ਆ।
ਹਾਂ ਲੱਖੇ, ਇਹਦਾ ਸਿੰਗ ਦੇਖ ਲੱਖੇ, ਤੂੰ ਐਂ ਦੇਖ ਲੈ ਵੀ ਜਿਵੇਂ ਕਹਿ ਦਈਏ ਨਾ ਹੁਣੇ ਤੋਂ ਆਪਾਂ ਉਂਗਲ ਉਂਗਲ ਵਾਲਾ ਸਿਸਟਮ ਹੀ ਆ ਬਾਈ। ਦੇਖ ਲਓ ਬਰੀਕ ਸਿੰਗੀ ਆ, ਕੋਈ ਮੋਟੀ ਸਿੰਗੀ ਨਹੀਂ, ਬਰੀਕ ਸਿੰਗੀ ਦੀ ਆ ਬਿਲਕੁਲ।
ਤੇ ਮਲ ਹਾਂ ਜਿਹਦਾ ਵੱਡੀ ਬਣ ਗਈ, ਅਸੀਂ ਅਸੀਂ ਇੱਥੇ ਸਿੰਘ ਰਹਿਣਾ।
ਆਈ ਆਈ ਮੋੜੀ ਜਾਣਾ ਬਾਈ ਸਿੰਗ ਨੇ ਕੋਕਾ ਹੀ ਬਣਾਈ ਜਾਣਾ। ਉਹ ਤੇਰੇ ਪਿੰਡ ਵਾਲੇ ਬੁੜਿਆਂ ਦੀ ਗੱਲ ਸੱਚੀ ਆ ਬਸ ਵੀ ਆਏ ਆ ਵੀ ਮਾੜੇ ਘਰੋਂ ਆਈ ਵੀ ਆ ਲੱਖੇ, ਹੋਰ ਕੱਟੀ ਨੂੰ ਕੁਛ ਨਹੀਂ ਹੋਇਆ ਵਾ, ਸਮਝ ਗਿਆ ਕਿ ਨਹੀਂ?
ਹਾਂ ਹਾਂ, ਹੋਰ ਕੁਛ ਨਹੀਂ ਹੋਇਆ।
ਦੋ ਗੱਟੇ ਫੀਡ ਦੇ ਖਾ ਕੇ ਨਾ ਤਿੰਨ ਇਹਨੇ ਇਹਨੇ ਹੋਰ ਹੀ ਕੁਛ ਬਣ ਜਾਣਾ।
ਹਾਂ,
ਝੋਲੀ ਝਾਲੀ ਦੇਖ ਬਾਈ, ਬਹੁਤ ਜ਼ਿਆਦਾ ਚੰਗੀ ਲੱਗੀ ਆ ਕਰਮ ਵਾਲੀ ਨੂੰ, ਤੇ ਹੱਡ ਪੈਰਾਂ ਦੀ ਦੇਖ ਕੇ ਇਸ ਟਾਈਪ ਦੀ ਹੈ ਹਨਾ, ਬਹੁਤ ਸੋਹਣੀ ਕੱਟੀ ਆ ਮਾਲਕ ਦੀ ਕਿਰਪਾ ਨਾਲ।
ਚੰਗੀ ਹੈ ਝੋਲੀ, ਬਹੁਤ ਚੰਗੀ ਹੈ। ਹੂੰ ਤੇ ਬਾਕੀ ਚਮੜੀ,
ਗਾਹਾਂ ਜਿਹੜੇ ਭਰਾ ਨੇ ਲੈਣੀ ਆ ਉਹ ਭਰਾ ਆਪਦੀ ਤਸੱਲੀ ਕਰਕੇ ਦੇਖੋ ਨਾ।
ਹਾਂ ਲੈ ਚਮੜੀ ਜਿੱਥੇ ਮਰਜੀ ਚੁੰਡੀ ਭਰ ਲਿਓ ਪੋਲੀ ਜੀ, ਨਾਰਮਲ ਪਤਲੀ, ਹਾਂ ਜਮੇ ਪਤਲੀ, ਹਾਂ
ਮੈਂ ਕਿਹਾ ਬਾਈ ਜਿੱਥੋਂ ਯਾਰ ਜਿੱਥੋਂ ਜੀ ਕਰਦਾ, ਐ ਨਹੀਂ ਹੈਗਾ। ਲੈ ਲੱਖੇ ਲੈ ਆ ਦੇਖ ਜਮਾ, ਆ ਦੇਖ ਕਾਗਜੀ ਨਿੰਬੂ ਹੀ ਆ, ਇੱਥੋਂ ਭਰ ਲੈ, ਇੱਥੋਂ ਭਰ ਲੈ, ਜਿੱਥੋਂ ਮਰਜ਼ੀ ਭਰ ਲੈ, ਬਹੁਤ ਬਰੀਕ ਚਮੜੀ ਦੀ ਕੱਟੀ ਆ ਹਨਾ।
ਸਹੀ ਆ। ਠੀਕ ਆ ਠੀਕ ਆ।
ਜੀ ਵੀਰੇ।
ਲੈ ਮੈਂ ਤਾਂ ਤੁਹਾਨੂੰ ਨੌ ਕੱਟਾਂ ਤੁਹਾਨੂੰ ਦਿਖਾਤੇ ਆਪਾਂ, ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਕਿਸੇ ਨੇ ਇੱਕ ਲੈਣੀ ਆ, ਦੋ ਲੈਣੀਆਂ ਕੱਟੀਆਂ, ਦੋ ਤਿੰਨ ਕਰ ਸੋ, ਜੇ ਕਿਸੇ ਨੇ ਸਾਰਾ ਲਾਟ ਖਰੀਦਣਾ ਤਾਂ ਬਾਈ ਉਹ ਸਾਡਾ ਮਾਨਤਨ ਕਰ ਦੂਗਾ।
ਹਾਂ ਵੀਰੇ, ਜੇ ਕੋਈ ਲਾਟ ਦੇ ਹਿਸਾਬ ਨਾਲ ਲਊਗਾ ਉਹਦਾ ਉਹੋ ਜਿਹਾ ਰੇਟ ਹੋਣਾ ਹਨਾ, ਜਿਹੜਾ ਕੋਈ ਕੱਲੀ ਕੱਲੀ ਲਊਗਾ ਉਹਦਾ ਲੱਖੇ ਉਹੋ ਜਿਹਾ ਰੇਟ ਹੋਣਾ ਹਨਾ।
ਹਾਂ ਹਾਂ, ਉਹ ਜਿਹਾ ਮਾਨਤਨ ਹੋ ਜੂ ਬਿਲਕੁਲ ਹਨਾ।
ਹਾਂ, ਪਰ ਰੇਟ ਆਪਾਂ ਫੇਰ ਦੁਬਾਰੇ ਕਹਿੰਦੇ ਆ ਵੀ ਰੇਟ ਆ ਜਿਹੜੇ ਉਹ ਆਪਣੇ ਜਾਇਜ਼ ਹੋਣਗੇ, ਕੋਈ ਨਜਾਇਜ਼ ਨਹੀਂ ਹੋਣੇ ਵੀਰੇ ਹਨਾ।
ਬਿਲਕੁਲ ਜੀ ਬਿਲਕੁਲ।
ਜੀ ਵੀਰੇ।
ਠੀਕ ਆ ਵੀਰੇ, ਧੰਨਵਾਦ ਜੀ।